ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਈਸ਼ਵਰ ਤੋਂ ਤਾਂ ਨਹੀਂ, ਪਰ ਆਪਣੇ ਕਰਮਾਂ ਤੋਂ ਡਰੋ। ਈਸ਼ਵਰ ਤਾਂ ਮਾਫ਼ ਕਰ ਦਿੰਦਾ ਹੈ, ਪਰ ਕਰਮ ਕਦੇ ਮਾਫ਼ ਨਹੀਂ ਕਰਦੇ। ਤੁਹਾਨੂੰ ਆਪਣੇ ਕੀਤੇ ਹੋਏ ਕਰਮ ਭੋਗਣੇ ਹੀ ਪੈਣੇ ਨੇ। ਇਸ ਕਰਕੇ ਕਰਮ ਸੋਚ ਸਮਝ ਕੇ ਕਰੋ। ਜਿਵੇਂ ਇੱਕ ਵੱਛਾ 100 ਗਾਵਾਂ ਵਿੱਚ ਆਪਣੀ ਮਾਂ ਨੂੰ ਲੱਭ ਲੈਂਦਾ ਹੈ, ਉਵੇਂ ਕਰਮ ਆਪਣੇ ਕਰਤੇ ਨੂੰ ਲੱਭ ਹੀ ਲੈਂਦੇ ਨੇ। ਬੰਦਾ ਆਪਣੇ ਕਰਮਾਂ ਤੋਂ ਭੱਜ ਨਹੀਂ ਸਕਦਾ। ਕਰਮ ਆਪਣੇ ਮਾਲਕ ਨੂੰ, ਅਰਥਾਤ ਆਪਣੇ ਕਰਤੇ ਨੂੰ ਲੱਭ ਹੀ ਲੈਂਦੇ ਨੇ। ਇਸ ਕਰਕੇ ਕਰਮ ਤੁਹਾਨੂੰ ਹਰ ਹਾਲਤ ਵਿੱਚ ਭੋਗਣੇ ਹੀ ਪੈਣਗੇ। ਕਰਮ ਸੋਚ ਸਮਝ ਕੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।